A B P ਸਾਂਝਾ ਤੁਹਾਨੂੰ ਰੱਖੇ ਅੱਗੇ।
ਮੈਨੂੰ ਪੰਦਰਾਂ ਜੂਨ ਨੂੰ ਉਹਨਾਂ ਨੇ ਇਹੀ ਕਿਹਾ ਆ ਵੀ ਮਨਜੀਤ ਬਈ ਸਾਨੂੰ ਵੀ ਇਹਨਾਂ ਨੇ ਕਿਡਨੈਪ ਸ਼ਾਇਦ ਕਰ ਲਿਆ ਆ ਬੰਦਿਆਂ ਨੇ, ਵੀ ਗੱਲਬਾਤ ਨਹੀਂ ਸ਼ਾਇਦ ਹੁਣ ਦੁਬਾਰਾ ਹੋਣੀ, ਵੀ ਤੂੰ ਬੱਚਿਆਂ ਦਾ ਖਿਆਲ ਰੱਖੀ।
Davinder ਸਿੰਘ ਦੇ ਆਪਣੀ ਪਤਨੀ ਨੂੰ ਆਖਰੀ ਲਫ਼ਜ਼, ਜੋ ਸ਼ਾਇਦ ਇੰਨੇ ਮਹੀਨੇ ਬਾਅਦ ਵੀ ਉਸ ਨੂੰ ਹੌਸਲਾ ਦੇ ਰਹੇ ਨੇ। ਕਦੇ-ਕਦੇ ਮਨਜੀਤ ਅੰਦਰੋਂ ਟੁੱਟ ਵੀ ਜਾਂਦੀ ਹੈ, ਪਰ ਜਦ ਆਪਣੇ ਤਿੰਨ ਮਾਸੂਮ ਬੱਚਿਆਂ ਵੱਲ ਵੇਖਦੀ ਹੈ ਤਾਂ ਪਤਾ ਨਹੀਂ ਕਿੱਥੋਂ ਮਨਜੀਤ ਹੌਸਲਾ ਇਕੱਠਾ ਕਰ ਲੈਂਦੀ ਹੈ ਤੇ ਕਹਿੰਦੀ ਹੈ, ਪਾਪਾ ਛੇਤੀ ਆਉਣਗੇ। ਪਰ ਇਹ ਕਹਿ ਮਨਜੀਤ ਅੰਦਰੋਂ ਅੰਦਰੀ ਸਿਸਕਦੀ ਰਹਿੰਦੀ ਹੈ। Jalandhar ਦੇ ਕਸਬਾ ਗੁਰਾਇਆਂ 'ਚ ਪੈਂਦੇ ਪਿੰਡ Rurka Kalan ਦਾ Davinder, ਜੋ ਰੋਜ਼ੀ ਰੋਟੀ ਕਮਾਉਣ ਤੇ ਬੱਚਿਆਂ ਦਾ ਭਵਿੱਖ ਸਵਾਰਨ Iraq ਗਿਆ ਸੀ, ਪਰ Iraq ਜੋ ਗ੍ਰਹਿ ਯੁੱਧ ਛਿੜਿਆ, ਉਸ ਅੱਗ ਵਿੱਚ Davinder ਅਤੇ ਉਸ ਜਿਹੇ ਕਈ ਹੋਰ ਭਾਰਤੀਆਂ ਦਾ ਕੀ ਬਣਿਆ, ਇਸ ਬਾਰੇ ਸ਼ਾਇਦ ਕੋਈ ਨਹੀਂ ਜਾਣਦਾ। ਮਨਜੀਤ ਛੇ ਵਾਰ ਦਿੱਲੀ ਜਾ ਚੁੱਕੀ ਹੈ ਤਾਂ ਜੋ Davinder ਦੀ ਕੋਈ ਤਾਂ ਖਬਰ ਮਿਲੇ।
ਹਰੇਕ ਵਾਰੀ ਸਾਨੂੰ ਆਹੀ ਗੱਲਾਂ ਆ, ਭਰੋਸਾ ਕਰੋ, ਰੱਬ ਅੱਗੇ ਅਰਦਾਸ ਕਰੋ, ਮਤਲਬ ਕੋਈ ਵੀ ਗੱਲ ਸਾਨੂੰ ਚੱਜ ਦੀ ਨਹੀਂ ਉਹਨਾਂ ਤੋਂ ਮਿਲਦੀ। ਹੁਣ ਵੀ ਗਏ ਆ ਪੰਦਰਾਂ ਨੂੰ, ਪੰਦਰਾਂ ਤਰੀਕ ਨੂੰ, ਪਰ ਉੱਥੇ ਵੀ ਉਹਨਾਂ ਨੇ ਇਹੀ ਕਿਹਾ ਆ ਵੀ ਤੁਸੀਂ ਭਰੋਸਾ ਰੱਖੋ, ਤੁਹਾਡੇ ਬੰਦੇ ਠੀਕ ਠਾਕ ਆ।
ਸਰਕਾਰ ਦੇ ਲਾਰੇ ਇਸ ਪਰਿਵਾਰ ਦੀ ਚਿੰਤਾ ਲਗਾਤਾਰ ਵਧਾ ਰਹੇ ਨੇ। ਆਖਰ Davinder ਕਿਸ ਹਾਲ 'ਚ ਹੈ? ਕਦੋਂ ਮਨਜੀਤ ਅਤੇ ਇਹਨਾਂ ਬੱਚਿਆਂ ਦੀ Davinder ਨੂੰ ਵੇਖ ਲੈਣ ਦੀ ਤਮੰਨਾ ਪੂਰੀ ਹੋਵੇਗੀ? ਇਸ ਦਾ ਜਵਾਬ ਸ਼ਾਇਦ ਕਿਸੇ ਕੋਲ ਨਹੀਂ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।